ਉਹ ਲਾਹਨਤ ਹੈ ਸਾਰਿਆਂ ਨੂੰ ਓਏ। ਪ੍ਰਧਾਨਗੀਆਂ ਭਾਲਦੇ ਆ, ਪ੍ਰਧਾਨਗੀਆਂ। ਇਹੋ ਜਿਹੇ ਬੰਦਿਆਂ ਨੂੰ ਪਿੰਡਾਂ ਦੇ ਵਿੱਚ ਰਹਿਣ ਦਿੰਦੇ, ਜਿਸ ਬੰਦੇ ਨੇ ਪਹਿਲਾਂ ਹੀ ਕਿਹਾ ਹੋਇਆ ਕਿ ਮੈਂ ਇਹ ਕਾਰਾ ਕਰਨਾ। ਬੜੇ ਅਫਸੋਸ ਵਾਲੀ ਗੱਲ ਹੈ ਸਾਡੇ ਵਾਸਤੇ ਇਹ। ਢੱਕ ਤੇ ਇਹਨਾਂ ਨੂੰ ਜੀ।
ਇਹਨੇ ਧਮਕੀ ਇਸ ਕਰਕੇ ਦਿੱਤੀ, ਇਹਦੇ ਲੜਕੇ ਦੀ ਸ਼ਾਦੀ ਸੀ। ਇਹ ਕਿਹਾ ਕਿ ਸਾਨੂੰ ਮਹਾਰਾਜ ਦਾ ਸਰੂਪ ਮੈਂ ਲੈ ਜਾਣਾ, ਅਖੰਡ ਪਾਠ ਰਖਾਉਣ ਦੇਣਾ। ਅਸੀਂ ਕਿਹਾ ਜਿੰਨੇ ਚਿਰ ਤੂੰ ਮਾਫੀ ਨਹੀਂ ਮੰਗਦਾ, ਇਹ ਆਪਣਾ ਡੇਰਾ ਬਾਦ ਚਲਾਉਂਦਾ। ਇਹ ਕਹਿੰਦਾ ਕਿ ਮੈਂ ਆਪ ਗੁਰੂ ਹਾਂ। ਔਰ ਇਹਨੂੰ ਅਸੀਂ ਇਹ ਕਿਹਾ ਕਿ ਜਿੰਨੇ ਚਿਰ ਤੂੰ ਮਾਫੀ ਨਹੀਂ ਮੰਗਦਾ, ਡੇਰਾ ਬਾਦ ਬੰਦ ਨਹੀਂ ਕਰਦਾ, ਇਹਨੂੰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਉਸੇ ਉਪਲਕਸ਼ ਨੂੰ ਇਹਨੇ ਰੱਖ ਕੇ ਇਹ ਕਾਰਵਾਈ ਕੀਤੀ।
ਇੱਕ, ਦੋ, ਤਿੰਨ, ਚਾਰ ਔਰ ਪੰਜ।
ਇਸ ਮਨ ਦੁਖੀ ਹੋਇਆ ਹੈ ਅੱਜ ਜਿਹੜਾ ਸਾਡਾ
ਇਹ ਪੰਜ ਸਰੂਪ ਜਿਹੜੇ ਨੇ ਇਹ ਅਗਨ ਭੇਟ ਕਰ ਦਿੱਤੇ ਗਏ ਨੇ।
ਜਿਨ੍ਹਾਂ ਲੋਕਾਂ ਕੋਲੋਂ ਗੁਰੂ ਘਰ ਦੀ, Guru Granth Sahib ਦੀ ਸਿਕਿਉਰਿਟੀ ਨਹੀਂ, ਦਾੜੀਆਂ ਨੂੰ ਰੰਗ ਲਾਉਂਦੇ ਨੇ ਇਹ ਲੋਕ, ਸ਼ਰਾਬਾਂ ਪੀਂਦੇ ਨੇ ਪ੍ਰਧਾਨ, ਇਹਨਾਂ ਨੂੰ ਕੋਈ ਹੱਕ ਨਹੀਂ ਗੁਰੂ ਘਰ 'ਚ Guru Granth Sahib ਦਾ ਪ੍ਰਕਾਸ਼ ਕਰਨ ਦਾ। ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਨਾ ਕਿ ਇਹਨਾਂ ਨੂੰ ਹੋਰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏ, ਜਿਹੜਾ ਇੱਕ ਬਚਿਆ ਉਹ ਵੀ ਇੱਥੋਂ ਲੈ ਜਾਣ।
ਵਾਹ ਵਾਹ, ਮਿਹਰ ਕਰ ਮੇਰੇ ਮਾਲਕਾ। ਓਹ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ। ਇਹ Guru Granth Sahib ਜੀ ਦਾ ਇੱਕ ਸਰੂਪ ਹੈ ਜੋ ਬਚਿਆ ਤਾਂ ਹੈ, ਲੇਕਿਨ ਸੇਕਾ ਇਸ Guru Granth Sahib ਜੀ ਦੇ ਸਰੂਪ ਨੂੰ ਵੀ ਤੁਸੀਂ ਦੇਖ ਰਹੇ ਹੋ ਤਸਵੀਰਾਂ। ਕੀ ਕੋਈ ਡੇਰਾ ਡੂਰਾ ਚਲਾਉਂਦਾ ਇੱਥੇ?
ਆ ਡੇਰਾ ਡੂਰਾ ਚਲਾਉਂਦਾ, ਡੇਰਾ ਰੱਖਿਆ ਇੱਥੇ ਨਾਲ ਹੀ।
ਇਹ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਇਸਨੇ ਕੋਈ ਇੱਥੇ ਵਾਰਨਿੰਗ ਦਿੱਤੀ ਹੋਈ ਸੀ ਕਿ ਮੈਂ ਇਸ ਤਰ੍ਹਾਂ ਦਾ ਕੁਝ ਕਰ ਦਿਆਂਗਾ।
ਆ ਪਹਿਲੇ ਪਹਿਲੇ ਵੀ ਵਾਰਨਿੰਗ ਦਿੱਤੀ ਸੀ, ਕਿਉਂਕਿ ਪਿੰਡ ਨੂੰ ਮੰਨਦਾ ਨਹੀਂ, ਕੋਈ ਵੀ ਗੱਲ ਹੋਏ ਤੇ ਕ- ਕਰਦਾ ਨਹੀਂ ਹੈ।
ਇੰਨੇ ਵੱਡੇ ਪਿੰਡ ਨੂੰ ਸਿਰਫ ਇੱਕ ਬੰਦਾ ਅਲਾਦਾ ਹੋ ਗਿਆ ਤੇ ਪਿੰਡ ਵਾਲੇ ਚੁੱਪ ਬੈਠੇ ਰਹੇ ਇੰਨੀ ਦੇਰ।
ਪਿੰਡ ਵਾਲੇ ਚੁੱਪ ਗਏ, ਪਿੰਡ ਵਾਲੇ ਆਖਦੇ ਚਲੋ ਸੁਧਰ ਜਾਏਗਾ, ਸੁਧਰ ਜਾਏਗਾ, ਸਮਝ ਜਾਏਗਾ।
ਤੁਹਾਨੂੰ ਲੱਗਦਾ ਕਿ ਇਹ Guru Granth Sahib ਨੂੰ ਵਾਰਨਿੰਗ ਦੇਣ ਵਾਲਾ ਕਦੇ ਸੁਧਰ ਸਕਦਾ? ਇਸ ਦਰਵਾਜ਼ੇ ਨੂੰ ਤੋੜ ਕੇ ਅੰਦਰ ਆਇਆ।
ਜੀ ਜੀ ਹਾਂਜੀ ਹਾਂਜੀ।
ਤੁਸੀਂ ਇਸੇ ਪਿੰਡ ਦੇ ਹੋ? ਇਹ ਕਿੱਥੇ ਦਾ ਬੰਦਾ ਹੈ?
ਇਹ ਨਾਲ ਦਾ ਕਾਲ ਕਰਦਾ ਜੀ।
ਸੀਸੀਟੀਵੀ ਫੁਟੇਜ ਵਗੈਰਾ ਨਿਕਲੀ ਹੈ, ਸਾਰਾ ਕੁਝ ਪਤਾ ਚੱਲ ਗਿਆ ਉਸੇ ਨੇ ਕੀਤਾ ਹੋਇਆ।
ਹਾਂਜੀ, ਫੋਟੋ ਹੈ ਜੀ, ਫੋਟੋ। ਹਾਂਜੀ ਹਾਂਜੀ ਹਾਂਜੀ।
ਔਰ ਜਿਸ ਸ਼ਖਸ ਨੇ ਇਹ ਕੰਮ ਕੀਤਾ ਉਹਨੂੰ ਚੁਰਾਹੇ 'ਤੇ ਖਲਾ ਕੇ ਅੱਗ ਲਾਈ ਜਾਏ। ਇਹ ਪਿੰਡ ਦੇ ਲੋਕ ਹਜ਼ਾਰ ਨਾਲੋਂ ਵੱਧ ਘਰ ਹੈ, ਸੌ ਬੰਦਾ ਨਹੀਂ ਇਕੱਠਾ ਆ, ਆਪਣੇ ਬੱਚਿਆਂ ਤੇ ਬਿਜ਼ੀ ਨੇ, ਘਰਾਂ 'ਚ ਬੈਠੇ ਆ, ਦੁਕਾਨਾਂ ਇਹਨਾਂ ਦੇ ਪਿੰਡ ਖੁੱਲੀਆਂ ਪਈਆਂ। ਸ਼ਰਮ ਆਉਣੀ ਚਾਹੀਦੀ ਐ ਐਸੇ ਪ੍ਰਧਾਨਾਂ ਨੂੰ, ਗੰਦ ਪਾਇਆ ਇਹਨਾਂ ਲੋਕਾਂ ਨੇ।
ਇੱਥੇ ਦੀ ਸੰਗਤ ਕੀ ਕੀ ਹਾਲਾਤ ਨੇ, ਐਡਾ ਵੱਡਾ ਗੁਰਦੁਆਰਾ, ਐਡੀ ਵੱਡੀ ਬਿਲਡਿੰਗ ਬਣਾ ਕੇ ਤੇ ਐਲੂਮੀਨੀਅਮ ਦੇ ਦਰਵਾਜ਼ੇ ਲਾਏ ਹੋਏ ਨੇ। ਉਹ ਲਾਹਨਤ ਹੈ ਸਾਰਿਆਂ ਨੂੰ ਓਏ।
ਅਜੇ ਪ੍ਰਧਾਨ ਬਣਦੇ ਗਿਆਰਾਂ ਮੈਂਬਰ ਦੀਆਂ ਕਮੇਟੀਆਂ, ਅੱਗ ਲਾਈ ਜਾਈ ਕਮੇਟੀ ਨੂੰ।
ਪ੍ਰਧਾਨਗੀਆਂ ਭਾਲਦੇ ਆ, ਪ੍ਰਧਾਨਗੀਆਂ। ਉਹ ਕਿੱਥੇ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਤੁਸੀਂ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ? ਇਹੋ ਜਿਹੇ ਬੰਦਿਆਂ ਨੂੰ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ, ਜਿਸ ਬੰਦੇ ਨੇ ਪਹਿਲਾਂ ਹੀ ਕਿਹਾ ਹੋਇਆ ਕਿ ਮੈਂ ਇਹ ਕਾਰਾ ਕਰਨਾ। ਬੜੀ ਲਾਹਨਤ ਵਾਲੀ ਗੱਲ ਹੈ, ਬੜੇ ਅਫਸੋਸ ਵਾਲੀ ਗੱਲ ਹੈ ਸਾਡੇ ਵਾਸਤੇ ਇਹ। ਢੱਕ ਤੇ ਇਹਨਾਂ ਨੂੰ ਜੀ। ਪਾਵਨ ਪਵਿੱਤਰ ਸਰੂਪ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ ਗਏ ਨੇ। ਤੁਹਾਨੂੰ ਫਿਰ ਤੋਂ ਦਿਖਾ ਰਿਹਾ ਤਸਵੀਰਾਂ। ਇੱਕ, ਦੋ, ਤਿੰਨ, ਚਾਰ ਔਰ ਪੰਜ।
ਨਹੀਂ ਦੇਖਣ ਨੂੰ ਮਨ ਕਰ ਰਿਹਾ। ਇਸ ਮਨ ਦੁਖੀ ਹੋਇਆ ਹੈ ਅੱਜ ਜਿਹੜਾ ਸਾਡਾ।
ਇਹ ਪੰਜ ਸਰੂਪ ਜਿਹੜੇ ਨੇ ਇਹ ਅਗਨ ਭੇਟ ਕਰ ਦਿੱਤੇ ਗਏ ਨੇ ਔਰ ਇਹ ਹੁਣ ਦੇਖਦੇ ਹਾਂ, ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਲ ਲੋਕਲ ਕਿਹੜੇ ਨੇ। ਤੁਸੀਂ ਲੋਕਲ ਹੋ ਜੀ? ਕਿਹੜੇ ਪਾਸੋਂ ਅੰਦਰ ਵੜਿਆ ਇਹ ਬੰਦਾ?
ਇਹ ਪਰਲੇ ਪਾਸੇ ਗੇਟ ਹੈ ਜੀ, ਉਹ ਉੱਥੇ ਸਾਹਮਣੇ ਦੋ।
ਨਹੀਂ, ਇਸ ਇਸ ਬਿਲਡਿੰਗ ਦੇ ਅੰਦਰ ਕਿੱਥੋਂ ਵੜਿਆ?
ਇਹ ਦਰਵਾਜ਼ਾ ਤੋੜਿਆ ਉਹਨੇ।
ਅੱਛਾ, ਉਹ ਦਰਵਾਜ਼ਾ ਤੋੜਿਆ ਗਿਆ ਹੈ।
ਇਹ ਸਾਹਮਣਾ ਦਰਵਾਜ਼ਾ।
ਇਸ ਦਰਵਾਜ਼ੇ ਨੂੰ ਤੋੜ ਕੇ ਅੰਦਰ ਆਇਆ?
ਜੀ, ਜੀ।
ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ ਹਾਂਜੀ।
ਇਹ ਕਿੱਥੇ ਦਾ ਬੰਦਾ ਹੈ?
ਇਹ ਨਾਲ ਦਾ ਕਾਲਪੁਰ ਦਾ ਜੀ।
ਸੀਸੀਟੀਵੀ ਫੁਟੇਜ ਵਗੈਰਾ ਨਿਕਲੀ ਹੈ, ਸਾਰਾ ਕੁਝ ਪਤਾ ਚੱਲ ਗਿਆ?
ਹਾਂਜੀ ਹਾਂਜੀ।
ਉਸੇ ਨੇ ਕੀਤਾ ਹੋਇਆ?
ਹਾਂਜੀ ਹਾਂਜੀ, ਫੋਟੋ।
ਤੇ ਉਹ ਇਸ ਵੇਲੇ ਕਿੱਥੇ ਹੈ ਔਰ ਕਦੋਂ ਕੀਤਾ ਉਹਨੇ ਇਹ ਕੰਮ?
ਤੈਨੂੰ ਕਿੱਥੇ ਜੀ?
ਇਹ ਕੰਮ ਕਿਸ ਵੇਲੇ ਹੋਇਆ?
ਇਹ ਟਾਈਮ ਆਇਆ ਜੀ ਇੱਕ ਵੱਜ ਕੇ ਕੋਈ
ਰਾਤ ਦੇ ਇੱਕ ਵਜੇ? ਰਾਤ ਦੇ ਇੱਕ ਵਜੇ ਬੰਦਾ ਅੰਦਰ ਵੜ ਗਿਆ।
ਇੱਕ ਵਜੇ ਤੇਈ ਮਿੰਟ ਕੈਮਰੇ 'ਚ ਆਇਆ ਜੀ।
ਹਾਂਜੀ।
ਕੈਮਰੇ 'ਚ ਫੋਟੋ ਹੈ ਨਾ, ਇੱਕ ਵਜੇ ਤੇਈ ਮਿੰਟ ਦੇ ਅੰਦਰ।
ਇੱਕ ਵੱਜ ਕੇ ਤੇਈ ਮਿੰਟ ਤੇ ਆਇਆ।
ਕਿਆ ਸਾਨੂੰ ਗੁਰੂ ਘਰ ਦੇ ਅੰਦਰ ਕਿਸੇ ਚੀਜ਼ ਦੀ
ਬੜੀ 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 ਮੰਦਭਾਗੀ ਘਟਨਾ ਹੈ। ਤੁਸੀਂ ਦੇਖ ਰਹੇ ਹੋ, ਫਿਰ ਤੋਂ ਫਿਰ ਤੋਂ ਜਾਏ। ਸੱਚੇ ਪਾਤਸ਼ਾਹ, ਮਿਹਰ ਕਰ, ਮਿਹਰ ਕਰ ਮੇਰੇ ਮਾਲਕਾ। ਓ ਹੋ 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 ਹੋ, ਇਹ ਇਹ ਵਾਹਿਗੁਰੂ ਵਾਹਿਗੁਰੂ। ਇਹ Guru Granth Sahib ਜੀ ਦਾ ਇੱਕ ਸਰੂਪ ਹੈ ਜੋ ਬਚਿਆ ਤਾਂ ਹੈ, ਲੇਕਿਨ ਸੇਕਾ ਇਸ Guru Granth Sahib ਜੀ ਦੇ ਸਰੂਪ ਨੂੰ ਵੀ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹਦੇ ਵਿੱਚ ਵੀ ਲੱਗਾ ਹੋਇਆ ਹੈ। ਬੜੀ ਮੰਦਭਾਗੀ ਘਟਨਾ। ਮੈਂ ਫੇਰ ਤੋਂ ਹੀ ਕਹਾਂਗਾ ਕਿ ਕੀ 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 ਕਰਦੀ ਹੈ ਇੱਥੇ ਦੀ ਇੱਥੇ ਦੀ ਸੰਗਤ, ਕੀ ਕੀ ਹਾਲਾਤ ਨੇ। ਐਡਾ ਵੱਡਾ ਗੁਰਦੁਆਰਾ, ਐਡੀ ਵੱਡੀ ਬਿਲਡਿੰਗ ਬਣਾ ਕੇ ਤੇ ਐਲੂਮੀਨੀਅਮ ਦੇ ਦਰਵਾਜ਼ੇ ਲਾਏ ਹੋਏ ਨੇ।
ਦੇਖੋ ਕਿਹੜੀ ਪ੍ਰੈਸ।
ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੋ।
ਮਾਰੇ ਦਾ ਸਰੂਪ ਸਾਰੇ ਚੁੱਕ ਲੈਣੇ।
ਵਾਹਿਗੁਰੂ ਵਾਹਿਗੁਰੂ।
ਨਹੀਂ ਹੈ।
ਤੁਸੀਂ ਦੇਖ ਰਹੇ ਹੋ ਵੀਰ ਜੀ,
ਬਿਲਡਿੰਗ ਨੂੰ ਭਾਵੇਂ ਜੋ ਮਰਜ਼ੀ ਕਰੇ।
ਇਸ ਨੂੰ ਵੀ ਸੇਕਾ ਲੱਗਾ ਹੋਇਆ, Guru Granth Sahib ਜੀ ਨੂੰ ਵੀ, ਇਸ ਸਰੂਪ ਨੂੰ ਵੀ ਲੱਗਾ ਸੇਕਾ।
ਇਹਨਾਂ ਲੋਕਾਂ ਨੂੰ ਕੋਈ
ਲੱਗਾ ਲੱਗਾ।
ਵਾਹਿਗੁਰੂ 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 ਵਾਹਿਗੁਰੂ।
ਆਓ ਸਾਡੇ ਨਾਲ ਵੀਰ ਹੈ ਕਿ
ਵਾਹਿਗੁਰੂ ਵਾਹਿਗੁਰੂ।
ਕੀ ਭਾਣਾ ਹੋਇਆ, ਵਾਹਿਗੁਰੂ।
ਵਾਹਿਗੁਰੂ ਜੀ। ਉਹ ਸੱਚੇ ਪਾਤਸ਼ਾਹ, ਇਹ ਇਹ ਤੁਸੀਂ ਦੇਖ ਰਹੇ ਹੋ ਇਸ ਵੇਲੇ ਕਿ ਛੇ ਅਗਨ ਭੇਟਾ ਹੋ ਗਏ ਨੇ ਸਰੂਪ, ਮਤਲਬ ਇਹ ਛੇਵੇਂ ਨੂੰ ਵੀ ਅਹ, ਜਿਹੜਾ ਹੈ ਉਹ ਲੱਗਿਆ ਹੋਇਆ ਹੈ ਸੇਕਾ। ਔਰ ਕੀ ਸਿਕਿਉਰਿਟੀ ਹੈ? ਫਿਰ ਤੋਂ ਕਹਿ ਦਈਏ ਕਿ ਏਡੀਆਂ ਵੱਡੀਆਂ ਬਿਲਡਿੰਗਾਂ ਸੰਗਮਰਮਰ ਮਾਰਬਲ ਲਾਉਣ ਤੋਂ ਬਾਅਦ ਤੁਸੀਂ ਦਰਵਾਜ਼ੇ ਐਲੂਮੀਨੀਅਮ ਦੇ ਲਾਏ ਨੇ। ਬੜੀ ਸ਼ਰਮ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਤੁਸੀਂ ਤਖਤੀਆਂ ਲਾ ਲਾ ਕੇ ਆਪਣੇ ਨਾਂ ਦਿੰਦੇ ਰਹਿੰਦੇ ਹੋ ਕਿ ਇਹ ਇਸ ਇਸ ਬੰਦੇ ਨੇ ਕਰਵਾ।
ਵੀਰ ਜੀ, Guru Granth Sahib ਦੀ ਬਾਣੀ ਦੇ ਫਰਮਾਨ ਹਨ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਸੋ ਥਾਨ ਸੁਹਾਵਾ ਜਿੱਥੇ Guru Granth Sahib ਦਾ ਪ੍ਰਕਾਸ਼ ਹੋਏਗਾ। ਜਿਨ੍ਹਾਂ ਲੋਕਾਂ ਕੋਲੋਂ ਗੁਰੂ ਘਰ ਦੀ, Guru Granth Sahib ਦੀ ਸਿਕਿਉਰਿਟੀ ਨਹੀਂ, ਗਿਆਰਾਂ ਗਿਆਰਾਂ ਮੈਂਬਰੀ ਕਮੇਟੀ ਹੈ, ਦਾੜੀਆਂ ਨੂੰ ਰੰਗ ਲਾਉਂਦੇ ਨੇ ਇਹ ਲੋਕ, ਸ਼ਰਾਬਾਂ ਪੀਂਦੇ ਨੇ ਪ੍ਰਧਾਨ, ਇਹਨਾਂ ਨੂੰ ਕੋਈ ਹੱਕ ਨਹੀਂ ਗੁਰੂ ਘਰ 'ਚ Guru Granth Sahib ਦਾ ਪ੍ਰਕਾਸ਼ ਕਰਨ ਦਾ। ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਨਾ ਕਿ ਇਹਨਾਂ ਨੂੰ ਹੋਰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏ। ਜਿਹੜਾ ਇੱਕ ਬਚਿਆ ਉਹ ਵੀ ਇੱਥੋਂ ਲੈ ਜਾਣ।
ਗੁਰੂ ਘਰ ਨੂੰ ਤਾਲਾ ਲਾਇਆ ਜਾਏ ਔਰ ਜਿਸ ਸ਼ਖਸ ਨੇ ਇਹ ਕੰਮ ਕੀਤਾ ਹੈ, ਉਹਨੂੰ ਚੁਰਾਹੇ ਤੇ ਖਲਾ ਕੇ ਅੱਗ ਲਾਈ ਜਾਏ। ਇਹ ਪਿੰਡ ਦੇ ਲੋਕ ਹਜ਼ਾਰ ਨਾਲੋਂ ਵੱਧ ਘਰ ਹੈ, ਸੌ ਬੰਦਾ ਨਹੀਂ ਇਕੱਠਾ ਆ, ਆਪਣੇ ਬੱਚਿਆਂ 'ਚ ਬਿਜ਼ੀ ਨੇ, ਘਰਾਂ 'ਚ ਬੈਠੇ ਆ, ਦੁਕਾਨਾਂ ਇਹਨਾਂ ਦੇ ਪਿੰਡ ਖੁੱਲੀਆਂ ਪਈਆਂ। ਸ਼ਰਮ ਆਉਣੀ ਚਾਹੀਦੀ ਹੈ ਐਸੇ ਪ੍ਰਧਾਨਾਂ ਨੂੰ। ਗੰਦ ਪਾਇਆ ਇਹਨਾਂ ਲੋਕਾਂ ਨੇ।
ਅੰਦਰ ਗਿਆ, ਅੰਦਰ ਜਾ ਕੇ ਤੇ ਕੀ ਕੀਤਾ ਵੀ ਪੈਟਰੋਲ ਲੈ ਕੇ ਉੱਥੇ ਮਹਾਰਾਜ ਦੇ ਉੱਤੇ ਛਿੜਕਿਆ ਚੱਲ ਕੇ ਸਾਰੇ ਹੀ। ਫਿਰ ਅੱਗ ਲਾਤੀ, ਅੱਗ ਲਾ ਕੇ ਫਿਰ ਨਿਕਲਿਆ ਫਟਾਫਟ, ਫਿਰ ਚੱਲ ਗਿਆ, ਘਰ ਹੀ ਨਹੀਂ ਹੁਣ ਇੱਥੇ
ਉਸ ਵੇਲੇ ਦਾ ਘਰ ਨਹੀਂ ਹੈ?
ਨਾ, ਘਰ।
ਇਹ ਕੀ ਕੋਈ ਡੇਰਾ ਡੂਰਾ ਚਲਾਉਂਦਾ ਇੱਥੇ?
ਆ ਡੇਰਾ ਡੂਰਾ ਚਲਾਉਂਦਾ, ਡੇਰਾ ਰੱਖਿਆ ਇੱਥੇ ਨਾਲ ਹੀ।
ਕਿੱਥੇ ਜੀ ਕਰਕੇ ਡੇਰਾ ਇਹਦਾ?
ਉਹ ਪਰੇ ਨਾਲ ਹੀ ਕਰਕੇ, ਘਰ ਦੇ ਨਾਲ ਹੀ ਕਰਕੇ। ਹਾਂਜੀ, ਉਹ ਚਿਨੈਣੀ
ਤੁਹਾਨੂੰ ਇਹ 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 ਕਿਹਾ ਜਾ ਰਿਹਾ ਕਿ ਪਹਿਲਾਂ ਵੀ ਇਸ ਨੇ ਕੋਈ ਇੱਥੇ ਵਾਰਨਿੰਗ ਦਿੱਤੀ ਹੋਈ ਸੀ ਕਿ ਮੈਂ ਇਸ ਤਰ੍ਹਾਂ ਦਾ ਕੁਝ ਕਰ ਦਿਆਂਗਾ?
ਪਹਿਲੇ ਵੀ ਵਾਰਨਿੰਗ ਦਿੱਤੀ ਸੀ, ਕਿਉਂਕਿ ਪਿੰਡ ਤੋਂ ਲਾਦਾ ਹੈ, ਕਿਉਂਕਿ ਪਿੰਡ ਨੂੰ ਮੰਨਦਾ ਨਹੀਂ, ਕੋਈ ਵੀ ਗੱਲ ਹੋਏ ਤੇ ਕ- ਕਰਦਾ ਨਹੀਂ ਹੈ।
ਤੇ ਇੰਨੇ ਇੰਨੇ ਵੱਡੇ ਪਿੰਡ ਨੂੰ ਸਿਰਫ ਇੱਕ ਬੰਦਾ ਅਲਾਦਾ ਹੋ ਗਿਆ ਤੇ ਪਿੰਡ ਵਾਲੇ ਚੁੱਪ ਬੈਠੇ ਰਹੇ ਇੰਨੀ ਦੇਰ?
ਪਿੰਡ ਵਾਲੇ ਚੁੱਪ ਗਏ, ਪਿੰਡ ਵਾਲੇ ਆਖਦੇ ਚਲੋ ਸੁਧਰ ਜਾਏ, ਸੁਧਰ ਜਾਏਗਾ, ਸਮਝ
ਤੁਹਾਨੂੰ ਲੱਗਦਾ ਕਿ ਇਹ ਗੁਰੂ ਗ੍ਰੰਥ ਸਾਹਿਬ ਨੂੰ ਵਾਰਨਿੰਗ ਦੇਣ ਵਾਲਾ ਕਦੇ ਸੁਧਰ ਸਕਦਾ ਹੈ?
ਇਹ ਨਹੀਂ ਸੁਧਰ ਸਕਦਾ।
ਔਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਅਗਨੀ ਭੇਟ ਕੀਤਾ ਗਿਆ ਹੈ ਔਰ ਇਸ ਨੂੰ ਬਹੁਤ ਹੀ ਮੁਸ਼ਕਿਲ ਨਾਲ ਅਗਨੀ ਭੇਟ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਉਸਨੇ ਰਾਤ ਨੂੰ ਅੱਗ ਲਾ ਕੇ ਤਕਰੀਬਨ ਦੋ ਵਜੇ। ਇਸ ਦੀ ਜਿੰਨੀ ਨਿੰਦਾ ਕੀਤੀ ਜਾਏ।
ਤੁਹਾਡਾ ਪਈ ਸੀ ਗੁਰਦੁਆਰਾ ਕਮੇਟੀ ਤੇ ਇਸ ਪਿੰਡ ਦੇ ਲੋਕੀ ਉਹਨਾਂ ਨੂੰ ਉਸ ਵੇਲੇ ਨਹੀਂ ਪਤਾ ਚੱਲਿਆ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਕੁਝ ਵੀ ਨੁਕਸਾਨ ਕਰ ਸਕਦਾ ਹੈ?
ਨੇ ਅੱਜ ਜਿਹੜੀ ਅਸੀਂ
ਦਿਓ ਜਵਾਬ ਦਿਓ।
ਬੰਦਾ ਪਕੜਿਆ ਇਹਨੇ ਇਹਨੇ ਧਮਕੀ ਇਸ ਕਰਕੇ ਦਿੱਤੀ, ਇਹਦੇ ਲੜਕੇ ਦੀ ਸ਼ਾਦੀ ਸੀ।
ਬੋਲੋ ਅੱਗੋਂ ਕੁਛ।
ਇਹ ਕਿਹਾ ਕਿ ਸਾਨੂੰ ਮਹਾਰਾਜ ਦਾ ਸਰੂਪ ਮੈਂ ਲੈ ਜਾਣਾ, ਅਖੰਡ ਪਾਠ ਰਖਾਉਣ ਦੇਣਾ। ਅਸੀਂ ਕਿਹਾ ਜਿੰਨੇ ਚਿਰ ਤੂੰ ਮਾਫੀ ਨਹੀਂ ਮੰਗਦਾ, ਇਹ ਆਪਣਾ ਡੇਰਾ ਬਾਦ ਚਲਾਉਂਦਾ। ਇਹ ਕਹਿੰਦਾ ਕਿ ਮੈਂ ਆਪ ਗੁਰੂ ਹਾਂ ਔਰ ਇਹਨੂੰ ਅਸੀਂ ਇਹ ਕਿਹਾ ਕਿ ਜਿੰਨੇ ਚਿਰ ਤੂੰ ਮਾਫੀ ਨਹੀਂ ਮੰਗਦਾ, ਡੇਰਾ ਬਾਦ ਬੰਦ ਨਹੀਂ ਕਰਦਾ, ਇਹਨੂੰ ਮਹਾਰਾਜ ਦਾ ਸਰੂਪ ਨਹੀਂ ਦਿੱਤਾ ਜਾਏਗਾ। ਉਸੇ ਉਪਲਕਸ਼ ਨੂੰ ਇਹਨੇ ਰੱਖ ਕੇ ਇਹ ਕਾਰਵਾਈ ਕੀਤੀ।